ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਦੋ ਹਜ਼ਾਰ ਸਤਾਈ ਵਿੱਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਵਿੱਚ ਭਾਜਪਾ ਨੇ ਸ਼ਹਿਰਾਂ ਦੇ ਨਾਲ-ਨਾਲ ਪੇਂਡੂ ਖੇਤਰ ਤੇ ਵੀ ਧਿਆਨ ਕੇਂਦਰਿਤ ਕਰਨਾ ਸ਼ੁਰੂ ਕਰ ਦਿੱਤਾ ਹੈ। ਕੇਂਦਰ ਸਰਕਾਰ ਦੀਆਂ ਅੱਠ ਯੋਜਨਾਵਾਂ ਦੀ ਮਦਦ ਨਾਲ ਭਾਜਪਾ ਨੇ ਪਿੰਡਾਂ ਵਿੱਚ ਦਾਖਲ ਹੋ ਕੇ ਆਪਣਾ ਆਧਾਰ ਮਜ਼ਬੂਤ ਕਰਨਾ ਸ਼ੁਰੂ ਕਰ ਦਿੱਤਾ। ਅੱਜ ਭਾਜਪਾ ਮੁਖੀ ਸੁਨੀਲ ਜਾਖੜ ਨੂੰ ਫਾਜ਼ਿਲਕਾ ਜ਼ਿਲ੍ਹੇ ਦੇ ਰਾਏਪੁਰ ਪਿੰਡ ਜਾਂਦੇ ਸਮੇਂ ਪੁਲਿਸ ਨੇ ਰੋਕ ਲਿਆ, ਕਿਉਂਕਿ ਉਹ ਇੱਥੇ ਕੈਂਪ ਵਿੱਚ ਸ਼ਾਮਲ ਹੋਣ ਜਾ ਰਹੇ ਸਨ, ਜਿਸ ਤੋਂ ਬਾਅਦ ਉਹਨਾਂ ਨੇ ਉੱਥੇ ਬੈਠ ਕੇ ਵਿਰੋਧ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਸਾਬਕਾ ਸਿਹਤ ਮੰਤਰੀ ਸੁਰਜੀਤ ਕੁਮਾਰ ਜਿਆਣੀ ਸਮੇਤ ਵੱਡੀ ਗਿਣਤੀ ਵਿੱਚ ਭਾਜਪਾ ਆਗੂ ਉਹਨਾਂ ਦੇ ਨਾਲ ਉੱਥੇ ਪਹੁੰਚ ਗਏ। ਜਾਣਕਾਰੀ ਅਨੁਸਾਰ ਭਾਜਪਾ ਕੇਂਦਰੀ ਯੋਜਨਾਵਾਂ ਲਈ ਸਰਕਾਰੀ ਪੋਰਟਲ ਤੇ ਲੋਕਾਂ ਨੂੰ ਸਿੱਧੇ ਤੌਰ ਤੇ ਰਜਿਸਟਰ ਕਰ ਰਹੀ ਹੈ। ਪੰਜਾਬ ਦੀ ਆਮ ਆਦਮੀ ਪਾਰਟੀ ਆਪ ਸਰਕਾਰ ਨੇ ਇਸ ਤੇ ਇਤਰਾਜ਼ ਜਤਾਇਆ। ਸੂਬਾ ਸਰਕਾਰ ਦਾ ਕਹਿਣਾ ਹੈ ਕਿ ਇਹ ਸੂਬਾ ਸਰਕਾਰ ਦਾ ਕੰਮ ਹੈ ਤੇ ਡਾਟਾ ਲੀਕ ਹੋਣ ਦਾ ਖਤਰਾ ਹੈ। ਸਵਾਲ ਉਠਾਇਆ ਜਾ ਰਿਹਾ ਹੈ ਕਿ ਇੱਕ ਰਾਜਨੀਤਿਕ ਪਾਰਟੀ ਲੋਕਾਂ ਨੂੰ ਕਿਵੇਂ ਰਜਿਸਟਰ ਕਰ ਸਕਦੀ ਹੈ। ਵੀਰਵਾਰ ਨੂੰ ਵੀ ਕਈ ਭਾਜਪਾ ਆਗੂਆਂ ਨੂੰ ਪੁਲਿਸ ਹਿਰਾਸਤ ਵਿੱਚ ਲੈ ਲਿਆ ਗਿਆ। ਭਾਜਪਾ ਨੇ ਐਲਾਨ ਕੀਤਾ ਹੈ ਕਿ ਅਸੀਂ ਕੈਂਪ ਲਗਾਉਂਦੇ ਰਵਾਂਗੇ, ਅਸੀਂ ਕੁਝ ਗਲਤ ਨਹੀਂ ਕਰ ਰਹੇ ਹਾਂ। ਇਸ ਦੇ ਨਾਲ ਹੀ ਭਾਜਪਾ ਅੱਜ ਪੰਜਾਬ ਦੇ ਇੱਕ ਸੌ ਸਤਾਰਾਂ ਜ਼ਿਲ੍ਹਿਆਂ ਵਿੱਚ ਪੰਜਾਬ ਸਰਕਾਰ ਵਿਰੁੱਧ ਅੰਤਿਮ ਸੰਸਕਾਰ ਕੱਢ ਕੇ ਵਿਰੋਧ ਪ੍ਰਦਰਸ਼ਨ ਕਰੇਗਾ। ਜਦੋਂ ਕਿ ਭਾਜਪਾ ਮੁਖੀ ਸੁਨੀਲ ਜਾਖੜ ਦਾ ਕਹਿਣਾ ਹੈ ਕਿ ਅੱਜ ਪਾਰਟੀ ਫਾਜ਼ਿਲਕਾ ਜ਼ਿਲ੍ਹੇ ਦੇ ਰਾਏਪੁਰ ਪਿੰਡ ਵਿੱਚ ਉਸੇ ਥਾਂ ਦੇ ਗਰੀਬ ਲੋਕਾਂ ਦੀ ਭਲਾਈ ਲਈ ਇੱਕ ਕੈਂਪ ਲਗਾਵੇਗੀ, ਜਿੱਥੋਂ ਮਾਨ ਸਰਕਾਰ ਦੀ ਪੁਲਿਸ ਪਾਰਟੀ ਨੇ ਉਹਨਾਂ ਨੂੰ ਰੋਕਿਆ ਸੀ। ਭਾਜਪਾ ਪ੍ਰਧਾਨ ਨੇ ਕਿਹਾ ਕਿ ਉਹ ਖੁਦ ਇਸ ਕੈਂਪ ਵਿੱਚ ਜਾਣਗੇ।
ਉਹ ਪੁੰਨ ਦਾ ਕੰਮ ਹੈ, ਗਰੀਬ ਦੀ ਆਵਾਜ਼ ਦੇ ਵਿੱਚ ਆਵਾਜ਼ ਮਿਲਾ ਕੇ ਉਹਦੇ ਨਾਲ ਕੰਧੇ ਦੇ ਨਾਲ ਕੰਧਾ ਨਾਲ ਲਾ ਕੇ ਖੜਨ ਵਾਸਤੇ ਇੱਥੇ ਆਏ, ਕਿਉਂਕਿ ਆ ਜਿਹੜੇ ਕੱਲ ਇਹਨਾਂ ਨੇ ਗ੍ਰਿਫਤਾਰੀਆਂ ਕੀਤੀਆਂ ਪੰਜਾਬ ਪੁਲਿਸ ਨੇ, ਕੱਲ ਇਸ ਪੰਜਾਬ ਸਰਕਾਰ ਦੇ ਕਹਿਣ ਤੇ ਪੰਜਾਬ ਪੁਲਿਸ ਨੇ ਸਾਡੇ ਬੀਜੇਪੀ ਦੇ ਵਰਕਰ ਲੀਡਰ ਸਾਹਿਬਾਨ ਨੂੰ ਗ੍ਰਿਫਤਾਰ ਕੀਤਾ ਹੈ। ਇਹ ਗ੍ਰਿਫਤਾਰੀ ਜਿਹੜੀ ਹੈ, ਇਹ ਗ੍ਰਿਫਤਾਰੀ ਇਹਨਾਂ ਦੀ ਨਹੀਂ ਸਾਹਿਬ, ਇਹ ਗਰੀਬਾਂ ਦੇ ਕੰਮ ਕਰਨ ਵਾਲੇ ਲੋਕਾਂ ਦੇ ਗਰੀਬਾਂ ਦੇ ਗਰੀਬਾਂ ਦੀ ਲੜਾਈ ਲੜਨ ਵਾਲੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਮੈਂ ਹੁਣੇ ਇਹਨਾਂ ਨੂੰ ਕਹਿ ਰਿਹਾ ਸੀਗਾ, ਚਾਹੇ ਵਰਦੀ ਤੁਹਾਡੇ ਪਾਈ ਹੈ ਪੁਲਿਸ ਵਾਲਿਆਂ ਨੇ, ਪਰ ਆ ਪਾਪ ਕਰ ਰਹੀ ਹੈ ਭਗਵੰਤ ਮਾਨ ਸਰਕਾਰ। ਮੈਂ ਸੌਰੀ ਗਲਤ ਕਹਿ ਗਿਆ, ਆ ਭਗਵੰਤ ਮਾਨ ਸਰਕਾਰ ਤਾਂ ਹੈ ਹੀ ਨਹੀਂ ਸਾਹਿਬ, ਆ ਤਾਂ ਸਰਕਾਰ ਹੀ ਕੇਜਰੀਵਾਲ ਸਾਹਿਬ ਤੇ ਸਿਸੋਦੀਆ ਜੀ ਦੀ ਸਰਕਾਰ ਹੈ। ਆ ਪਾਪ ਕਰ ਰਹੇ ਆ ਉਹ, ਮੋਢੇ ਹੈ ਇਹਨਾਂ ਦੇ, ਤੇ ਇਹਨਾਂ ਨੂੰ ਵੀ ਬਿਨਾਂ ਮਤਲਬ ਹੈ ਪਾਪ ਦਾ ਭਾਗੀਦਾਰ ਪੁਲਿਸ ਨੂੰ ਬਣਾ ਰਹੀ ਹੈ ਪੰਜਾਬ ਸਰਕਾਰ ਜਿਹੜੀ ਹੈ। ਤੇ ਮੈਂ ਪੰਜਾਬ ਸਰਕਾਰ ਨੂੰ ਵੀ ਦੱਸਣਾ ਚਾਹਨਾ ਕਿ ਸਾਡੇ ਜਿਹੜੇ ਸਾਥੀ ਬੈਠੇ, ਇਹਨਾਂ ਤਾਂ ਆਪਣੀ ਨੌਕਰੀ ਕਰਨੀ ਹੈ, ਜਿਹੜਾ ਹੁਕਮ ਹੋਊਗਾ ਨਿਭਾਉਣਗੇ, ਪਰ ਹੁਕਮ ਤਾਂ ਨਿਭਾਓਗੇ, ਪਰ ਇਸ ਪਾਪ ਦੇ ਭਾਗੀਦਾਰ ਤੁਸੀਂ ਬਣ ਰਹੇ ਹੋ, ਕਿਉਂਕਿ ਆਹ ਜਿਹੜਾ ਕੰਮ ਹੈ, ਆਹ ਕੋਈ ਪਾਰਟੀ ਦਾ ਕੰਮ ਨਹੀਂ ਆ, ਗਰੀਬ ਦੇ ਹੱਕ ਦੀ ਗੱਲ ਹੈ ਸਭ। ਇਹ ਪਿੰਡਾਂ ਦੇ ਵਿੱਚ ਕੈਂਪ ਲਾਉਣ ਦੀ ਗੱਲ ਹੈ, ਪਿੰਡਾਂ ਦੇ ਵਿੱਚ ਕੈਂਪ ਲਾਉਣ ਦੀ। ਉਹ ਪਿੰਡ ਜਿੱਥੇ ਕਹਿੰਦੇ ਸੀ ਬੀਜੇਪੀ ਦਾ ਵਜੂਦ ਹੀ ਹੈ ਨਹੀਂ ਜੀ, ਬੀਜੇਪੀ ਪ੍ਰਧਾਨ ਜੀ ਕਹਿੰਦੇ ਸੀ ਬੀਜੇਪੀ ਤਾਂ ਸਿਰਫ ਸ਼ਹਿਰਾਂ ਦੀ ਪਾਰਟੀ ਹੈ। ਆ ਜਿਹੜਾ ਕੰਮ ਕੀਤਾ ਨਾ ਪੰਜਾਬ ਸਰਕਾਰ ਨੇ, ਆ ਜਿਹੜਾ ਕੰਮ ਕਰਵਾਇਆ ਪੰਜਾਬ ਪੁਲਿਸ ਤੋਂ, ਉਹਦੇ ਨਾਲ ਮੈਂ ਮੇਰੇ ਖਿਆਲ ਤਾਂ ਬੀਜੇਪੀ ਦੇ ਵਰਕਰ ਨੂੰ ਵੀ ਚਾਨਣਾ ਹੋ ਗਿਆ ਹੋਣਾ। ਜੇ ਨਹੀਂ ਪਤਾ ਤਾਂ ਮੈਂ ਦੱਸ ਦੇਣਾ ਸਾਹਿਬ। ਇੱਕ ਬੜੀ ਝਿਜਕ ਝਿਜਕ ਸੀਗੀ ਵੀ ਪਿੰਡਾਂ 'ਚ ਜਾਣਾ ਨਹੀਂ ਜੀ। ਪਹਿਲਾਂ ਅਕਾਲੀ ਕਹਿ ਦਿੰਦੇ ਸੀ ਵੀ ਤੁਸੀਂ ਸਾਡੇ ਨਾਲ ਸਮਝੌਤਾ ਹੈ, ਤੁਸੀਂ ਪਿੰਡਾਂ 'ਚ ਜਾਣਾ ਨਹੀਂ, ਪਿੰਡ ਤਾਂ ਅਸੀਂ ਦੇਖਾਂਗੇ, ਸਾਡੀ ਸਾਡੀ ਜਾਇਦਾਦ ਹੈ। ਤੇ ਹਰੇਕ ਵਰਕਰ ਦੇ ਆਹ ਝੱਕ ਜੀ ਸੀਗੀ ਵੀ ਪਿੰਡਾਂ 'ਚ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ। ਦੇਖੋ, ਪੰਜਾਬ ਦੀ ਇਸ ਗੁਰੂਆਂ ਪੀਰ ਪੈਗੰਬਰਾਂ ਦੀ ਧਰਤੀ ਤੇ ਖੜੇ ਆ। ਗੁਰੂ ਮਹਾਰਾਜ ਨੇ ਕੀ ਕਿਹਾ ਸੀਗਾ? ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਵੀ ਲੈ ਹੈ ਨਿਜ ਬਲ ਤੇ ਲੈ ਹੈ, ਜੋ ਵੀ ਲੈ ਹੈ, ਜੋ ਵੀ ਲੈ ਹੈ ਨਿਜ ਬਲ ਤੇ ਲੈ ਹੈ। ਤੇ ਅੱਜ ਜਦੋਂ ਲੋਕਾਂ ਵਾਸਤੇ ਖੜਾਂਗੇ, ਆਹ ਵੀਜ਼ਾ ਹੈ ਪੰਜਾਬ ਪੰਜਾਬ ਦੇ ਪਿੰਡਾਂ 'ਚ ਵੜਨ ਦਾ ਜਿਹੜਾ ਆ ਤੁਸੀਂ ਆ ਜਿਆਣੀ ਸਾਹਿਬ ਹੈ, ਵੰਦਨਾ ਜੀ, ਕਾਕਾ ਜੀ, ਆ ਜਿਹੜੀਆਂ ਤੁਸੀਂ ਕੱਲ ਡਾਂਗਾਂ ਖਾਧੀਆਂ, ਧੱਕੇ ਖਾਧੇ ਹੈ, ਆ ਪੰਜਾਬ ਦੇ ਬੀਜੇਪੀ ਪਾਰਟੀ ਦੇ ਨਹੀਂ, ਆ ਪੰਜਾਬ ਦੇ ਗਰੀਬਾਂ ਦੇ ਹੱਕ ਦੇ ਵਾਸਤੇ ਖਾਧੇ ਆ। ਤੇ ਇਹਦਾ ਇਹਦਾ ਵੀਜ਼ਾ ਇਸ਼ੂ ਕਰਤਾ ਪੰਜਾਬ ਦੇ ਗਰੀਬਾਂ ਨੇ ਤੁਹਾਨੂੰ। ਇਹ ਪਿੰਡਾਂ ਦਾ ਰਾਹ ਖੋਲਤਾ ਤੁਹਾਡੇ ਵਾਸਤੇ। ਜਦੋਂ ਕਹਿੰਦੇ ਰੱਬ ਮਾਰਦਾ, ਅਕਲ ਨਹੀਂ, ਅਕਲ ਮਾਰਦਾ, ਲੱਤ ਨਹੀਂ ਤੋੜਦਾ ਕਿਸੇ ਦੀ, ਬਾਂਹ ਨਹੀਂ ਭੰਨਦਾ ਕਿਸੇ ਦੀ। ਆ ਮੱਤ ਮਾਰੀ ਗਈ ਇਸ ਸਰਕਾਰ ਦੀ। ਆ ਦਿੱਲੀ ਵਾਲੇ ਜਿਹੜੇ ਲੁਟੇਰੇ ਆਏ ਆ ਇੱਥੇ, ਭਗਵੰਤ ਮਾਨ ਜੀ ਨੇ ਤਾਂ ਠੇਕੇ ਤੇ ਦੇ ਰੱਖੀ ਹੈ, ਆ ਸਰਕਾਰ ਠੇਕੇ ਤੇ ਚੱਲ ਰਹੀ ਹੈ। ਬਾਅਦ ਚ ਥਿਆਣੇ ਨਹੀਂ ਕਹਿੰਦਾ ਫਿਰ ਲੱਭਦੀ ਫਿਰੇਗੀ ਆਣੇ, ਊਠਾਂ ਵਾਲੇ ਤੁਰ ਜਾਣਗੇ। ਭਗਵੰਤ ਮਾਨ ਹੋਰੀ ਦੇ ਜਿਹੜੇ ਐਮਐਲਏ ਸਾਹਿਬ ਬਾਹਰ ਇੱਥੇ ਘੁੰਮ ਰਹੇ ਆ, ਪੈਸੇ ਇਕੱਠੇ ਕਰਦੇ ਹੋਏ, ਇਹਨਾਂ ਸਾਰਿਆਂ ਨੂੰ ਭੁਗਤਣੀਆਂ ਪੈਣਗੀਆਂ। ਉਹ ਤਾਂ ਜਾ ਕੇ ਦਿੱਲੀ ਬਹਿ ਜਾਣਗੇ, ਭੁਗਤਣੀਆਂ ਇੱਥੇ ਪੈਣਗੀਆਂ ਸਭ। ਇਸ ਕਰਕੇ ਤੁਸੀਂ ਤਕੜੇ ਹੋਏ ਹੋ, ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਉਹਨਾਂ ਦੇ ਹੱਕ ਸਮਝਾਣੇ ਆ ਸਾਹਿਬ। ਮੈਂ ਇਹਨਾਂ ਨੂੰ ਕਹਿ ਰਿਹਾ ਸੀ, ਤੁਹਾਡੇ ਇੱਥੇ ਸਾਡੇ ਕਿਸੇ ਦੇ ਜੇਬ 'ਚ ਜਾਂ ਹੱਥ 'ਚ ਕੋਈ ਕੰਪਿਊਟਰ ਦੇਖ ਰਹੇ ਹੋ, ਪੰਜਾਬ ਸਰਕਾਰ ਨੇ ਕੱਲ ਪਰਚੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ ਇਹਨਾਂ ਤੇ, ਜਦੋਂ ਪੁੱਛਿਆ, ਅੱਜ ਪੰਜਾਬ ਪੁਲਿਸ ਦੇ ਸਪੋਕਸਪਰਸਨ ਦਾ ਬਿਆਨ ਆਇਆ, ਕਿਸੇ ਡੀਜੀਪੀ ਸਾਹਿਬ ਨੇ ਹਿੰਮਤ ਨਹੀਂ ਕੀਤੀ ਬਿਆਨ ਦੇਣ ਦੀ, ਸਪੋਕਸਪਰਸਨ ਤੋਂ ਦਵਾਇਆ। ਸਪੋਕਸਪਰਸਨ ਦਾ ਰੰਜਨ ਜੀ ਪਾਰਟੀਆਂ ਦੇ ਹੁੰਦੇ ਆ। ਇਹ ਪੁਲਿਸ ਵਾਲਿਆਂ ਦੇ ਸਪੋਕਸਪਰਸਨ ਕੀ ਕਹਿੰਦੇ ਆ? ਸਾਨੂੰ ਸ਼ਿਕਾਇਤਾਂ ਮਿਲੀਆਂ, ਡਾਟਾ ਚੋਰੀ ਹੋ ਰਿਹਾ ਸੀ ਗਰੀਬਾਂ ਦਾ, ਡਾਟਾ ਚੋਰੀ ਹੋ ਰਿਹਾ ਸੀ। ਆਟਾ ਤਾਂ ਚੋਰੀ ਨਹੀਂ ਹੋ ਰਿਹਾ ਸੀ ਸਾਹਿਬ, ਆਟੇ ਚੋਰ ਤਾਂ ਤੁਸੀਂ ਹੋ। ਗਰੀਬ ਦੇ ਘਰੇ ਕੁਝ ਹੋਊਗਾ ਤਾਂ ਚੋਰੀ ਹੋਊਗਾ। ਗਰੀਬ ਦੇ ਘਰੇ ਤੁਸੀਂ ਹਜ਼ਾਰ ਰੁਪਇਆ ਮਹੀਨੇ ਦਾ ਦਿੱਤਾ ਹੁੰਦਾ, ਫਿਰ ਤਾਂ ਸਾਡੇ ਤੇ ਪਰਚੇ ਦਰਜ ਕਰਦੇ ਵੀ ਬੀਜੇਪੀ ਵਾਲੇ ਆਏ ਆ ਤੇ ਚੋਰੀ ਕਰਕੇ ਲੈ ਗਏ ਜੀ। ਤੇ ਜਦੋਂ ਅਸੀਂ ਦੇਣ ਜਾਂਦੇ ਆ, ਉਦੋਂ ਤੁਸੀਂ ਕਹਿੰਦੇ ਨਹੀਂ ਜੀ ਡਾਟਾ ਚੋਰੀ ਹੋ ਰਿਹਾ ਜੀ, ਇਹ ਤਾਂ ਬੜਾ ਅੱਗੇ ਧੱਕਾ ਕਰ ਰਹੇ ਲੋਕਾਂ ਦੇ ਨਾਲ, ਬੜਾ ਜ਼ੁਲਮ ਹੋ ਰਿਹਾ, ਉਹਨਾਂ ਦਾ ਡਾਟਾ ਚੋਰੀ ਹੋ ਜਾਊਗਾ ਜੀ। ਕਿਹੜਾ ਡਾਟਾ ਚੋਰੀ ਹੋ ਜਾਊਗਾ ਸਭ? ਸਭ ਗਰੀਬਾਂ ਵਾਸਤੇ ਸਕੀਮਾਂ ਬਣਾਈਆਂ ਬੀਜੇਪੀ ਗਵਰਨਮੈਂਟ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨੇਤਰਤਵ 'ਚ ਜਿਹੜੀ ਸਰਕਾਰ ਬਣਾਈ ਹੈ, ਉਹਨਾਂ ਦਾ ਸਿੱਧਾ ਸੀਗਾ ਗਰੀਬ ਦੀ ਮਦਦ ਕਰੋ ਸਾਹਿਬ, ਆਪੇ ਆਪ ਵੋਟਾਂ ਆ ਜਾਣਗੀਆਂ। ਉਸੇ ਲਾਈਨ ਤੇ ਮੈਂ ਕਿਹਾ ਸੀ ਵੈਸੇ ਪੰਜਾਬ ਦੇ ਵਿੱਚ ਹੁਣ ਇੱਥੇ ਸੁਨੀਲ ਬੋਲਿਆ, ਸੁਨੀਲ ਨੇ ਕੀ ਕਿਹਾ, ਆਪਾਂ ਆਪਾਂ ਨਾਮ ਰਾਸ਼ੀ ਦੇ ਮੜ ਰਹੇ ਮੈਂ ਕਿਹਾ ਸੀਗਾ ਦਿਲ ਜਿੱਤੋ, ਵੋਟਾਂ ਆਪੇ ਆਪ ਆ ਜਾਣਗੀਆਂ। ਅਸੀਂ ਦਿਲ ਜਿੱਤਣ ਆਏ ਆ, ਉਹਦਾ ਭਲਾ ਕਰੋਗੇ ਗਰੀਬ ਦਾ। ਦੋ ਹਜ਼ਾਰ ਦੋ ਦੇ ਮੈਂ ਪਹਿਲੀ ਵਾਰੀ ਇਲੈਕਸ਼ਨ ਐਮਐਲਏ ਦਾ ਇੱਥੋਂ ਬਾਹਰੋਂ ਲੜਿਆ ਸਾਹਿਬ, ਉਦੋਂ ਦੀ ਕੋਈ ਸਪੀਚ ਪਈ ਹੋਣੀ ਕਿ ਉਦੋਂ ਇਹਨੇ ਵੀਡੀਓ ਵਾਡੀਓ ਨਹੀਂ ਸੀ ਬਣਦੇ, ਪਰ ਫਿਰ ਵੀ ਕੱਢ ਲਓ। ਉੱਥੇ ਮੈਂ ਕਿਹਾ ਸੀਗਾ ਗਰੀਬ ਦੀ ਮਦਦ ਕਰੋ, ਗਰੀਬ ਵੋਟ ਦੇਵੇ ਨਾ ਦੇਵੇ ਆਸ਼ੀਰਵਾਦ ਤਾਂ ਦੇਊਗਾ। ਗਰੀਬ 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 ਦਾ ਆਸ਼ੀਰਵਾਦ ਵੀ ਤੇ ਗਰੀਬ ਆਸ਼ੀਰਵਾਦ ਵੀ ਕੰਮ ਕਰਦਾ ਹੈ। ਤੇ ਮੇਰੇ ਸਾਥੀਓ ਸੁਣ ਲਓ, ਗਰੀਬ ਦੀ ਹਾਅ ਵੀ ਬੜੀ ਮਾਰਦੀ ਹੈ, ਹਿੱਕ 'ਚ ਆ ਕੇ ਬੈਠੀ ਹੈ ਸਭ। ਗਰੀਬ ਦੀ ਹਾਅ ਜਿਹਨੂੰ ਲੱਗੂਗੀ, ਆ ਜਿਹੜੀ ਸਰਕਾਰ ਅਹੰਕਾਰ 'ਚ ਡੁੱਬੀ ਫਿਰਦੀ ਹੈ ਪੁਲਿਸ ਨੂੰ ਅੱਗੇ ਕਰਕੇ, ਇੱਥੇ ਪਤਾ ਲੱਗਿਆ ਵੰਦਨਾ ਜੀ ਨੇ ਦੱਸਿਆ ਵੀ ਉੱਥੇ ਆ ਰਾਏਪੁਰੇ ਪਿੰਡ ਦੇ ਸੱਤ 'ਚ ਉੱਥੇ ਕਨਾਤ ਲਾ ਰੱਖੀ ਸੀ, ਤੰਬੂ ਤੇ ਕੁਰਸੀਆਂ ਲਾ ਰੱਖੀ ਸੀ, ਪੁਲਿਸ ਆ ਗਈ। ਕਹਿੰਦੇ ਉਹ ਟੈਂਟ ਵਾਲੇ ਨੂੰ ਕਹਿੰਦੇ ਜਾਂ ਤਾਂ ਟੈਂਟ ਤੇਰਾ ਚੱਕ ਲੈ ਇੱਥੋਂ, ਨਹੀਂ ਤਾਂ ਤੇਰਾ ਟੈਂਟ ਵੀ ਲੈ ਜਾਵਾਂਗੇ ਤੇ ਪਰਚਾ ਵੀ ਦਰਜ ਕਰਾਂਗੇ ਤੇਰੇ ਤੇ। ਭਗਵੰਤ ਮਾਨ ਜੀ, ਤੁਸੀਂ ਰਾਏਪੁਰੇ ਚੋਂ ਕਿਸੇ ਗਰੀਬ ਦਾ ਟੈਂਟ ਤਾਂ ਪਟਾ ਦਿਓਗੇ, ਉਸ ਲਾ ਵੀ ਲਾਂਗੇ ਸੀ, ਪਰ ਇੱਕ ਗੱਲ ਹੈ, ਤੁਹਾਡੇ ਵਾਲਾ ਤੰਬੂ ਇਹ ਗਰੀਬ ਲੋਕ ਹੀ ਪੱਟਣਗੇ, ਆਹ ਗਰੰਟੀ ਲੈ ਲਓ। ਇਹ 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 ਤੰਬੂ ਭਗਵੰਤ ਮਾਨ ਸਰਕਾਰ ਦਾ ਤੰਬੂ ਹੈ, ਗਰੀਬ ਲੋਕ ਹੀ ਪੱਟਣਗੇ ਜਿਹਨਾਂ ਦਾ ਹੱਕ ਮਾਰ ਰਹੇ ਹੋ ਤੁਸੀਂ। ਕਿਹੜਾ ਹੱਕ ਮੈਂ ਦੱਸਦਾ, ਕਿਹੜਾ ਹੱਕ ਹੈ ਜਿਹੜਾ ਇਹ ਖੋਈ ਜਾ ਰਹੇ ਹੈ? ਭਗਵੰਤ ਮਾਨ ਜੀ, ਤੁਹਾਨੂੰ ਪਤਾ ਹੈ ਪੰਜਾਬ ਦੇ ਅੰਦਰ ਕਿੰਨੇ ਲੋਕਾਂ ਨੂੰ ਆਯੁਸ਼ਮਾਨ ਕਾਰਡ ਬਣੇ ਹੈ? ਕਿਉਂਕਿ ਭਗਵੰਤ ਮਾਨ ਜੀ ਜ਼ਿਆਦਾ ਟਾਈਮ ਇੱਧਰਲੇ ਪਾਸੇ ਲਾਉਂਦੇ ਨਹੀਂ, ਠੇਕੇ ਤੇ ਦੇ ਰੱਖਿਆ, ਹੋਰ ਕੰਮਾਂ 'ਚ ਲੱਗੇ ਰਹਿੰਦੇ ਆ, ਪਤਾ ਨਹੀਂ ਕਿਤੇ ਆਂਕੜੇ ਉਂਕੜੇ ਦੇਖਦੇ ਵੀ ਨਹੀਂ ਦੇਖਦੇ, ਕੋਈ ਨਾ ਕੋਈ ਚੁਟਕਲਾ ਆਇਆ ਦੂਰੋਂ ਦੂਰੋਂ ਭਾਲਦੇ ਰਹਿੰਦੇ ਆ। ਮੈਂ ਦੱਸਦਾ ਆਂਕੜੇ, ਜਿਸ ਕਰਕੇ ਅੱਜ ਮੈਂ ਇੱਥੇ ਤੁਹਾਡੇ ਵਿੱਚ ਆਇਆ ਖੜਾ।
ਪੰਜਾਬ ਦੇ ਅੰਦਰ ਇੱਕ ਇਕਾਨਵੇਂ ਲੱਖ ਲੋਕਾਂ ਦੇ ਆਯੁਸ਼ਮਾਨ ਕਾਰਡ ਬਣੇ ਆ ਸਾਹਿਬ, ਇਕਾਨਵੇਂ ਲੱਖ ਕੁਛ ਹਜ਼ਾਰ ਲੋਕਾਂ ਦੇ ਆਯੁਸ਼ਮਾਨ ਕਾਰਡ, ਜਿਹਦੇ ਤਹਿਤ ਆ ਜਿਹੜੇ ਸੰਦੀਪ ਜਾਖੜ ਹੋਰੀ ਗੱਲ ਕਰ ਰਹੇ ਸੀਗੇ ਕਿ ਮੁੰਡੇ ਦਾ ਆਪਰੇਸ਼ਨ ਉੱਥੋਂ ਹੋ ਗਿਆ ਏਮਸ ਬਠਿੰਡੇ ਚੋਂ ਦੋ ਲੱਖ ਸੱਤਰ ਹਜ਼ਾਰ 'ਚ, ਉਹਨਾਂ ਵਾਸਤੇ ਆਯੁਸ਼ਮਾਨ ਕਾਰਡ ਜਿਹੜੇ ਬਣਦੇ ਆ ਮੋਦੀ ਸਾਹਿਬ ਦੀ ਸਰਕਾਰ ਨੇ ਬਣਾਏ ਹੈ ਇਕਾਨਵੇਂ ਲੱਖ। ਹਰਿਆਣੇ ਦੀ ਆਬਾਦੀ ਆਪਣੇ ਤੋਂ ਕਿੰਨੀ ਘੱਟ ਹੈ ਸਾਹਿਬ? ਹਰਿਆਣੇ ਦੀ ਆਬਾਦੀ ਘੱਟ ਹੈ ਆਪਣੇ ਤੋਂ, ਉਹ ਛੋਟੇ ਭਰਾ ਹੈ, ਸੱਠ ਚਾਲੀ ਦੀ ਮਿਣਤੀ 'ਚ ਜੇ ਆਪਾਂ ਤਿੰਨ ਕਰੋੜਾਂ ਦਾ, ਉਹ ਸਵਾ ਦੋ ਕਰੋੜ ਹੋਣੇ ਹੈ। ਉਹਨਾਂ ਦੇ ਬਣੇ ਹੈ ਆਪਣੇ ਤੋਂ ਡੇਢ ਇੱਕ ਕਰੋੜ ਇਕਤਾਲੀ ਲੱਖ। ਤੇ ਆਹ ਜਿਹੜੇ ਕੈਂਪਾਂ ਨੂੰ ਤੁਸੀਂ ਰੋਕ ਰਹੇ ਹੋ, ਆ ਪਿਛਲੇ ਇੱਕ ਮਹੀਨੇ ਦੇ ਅੰਦਰ ਜਦੋਂ ਆ ਸਰਕਾਰ ਸੁੱਤੀ ਪਈ ਸੀ, ਅਜੇ ਸੇਕ ਨਹੀਂ ਸੀ ਆਇਆ, ਗਰੀਬਾਂ 'ਚੋਂ ਆਵਾਜ਼ ਉੱਠਣ ਲੱਗੀ ਵੀ ਲੈ ਵੀ ਅਸਲ ਤਾਂ ਗੁੰਮਰਾਹ ਹੀ ਕਰ ਰੱਖਿਆ ਸੀ ਬੀਜੇਪੀ ਵਾਸਤੇ, ਬੀਜੇਪੀ ਤਾਂ ਕੰਮ ਹੀ ਬੜਾ ਠੀਕ ਕਰੀ ਜਾਂਦੀ ਹੈ, ਸਾਢੇ ਪੰਜ ਪੰਜ ਲੱਖ ਦੇ ਕਾਰਡ ਇੰਸ਼ੋਰੈਂਸ ਦੇ, ਹੈਲਥ ਇੰਸ਼ੋਰੈਂਸ ਦੇ ਬਣਾਈ ਜਾ ਰਹੀ ਹੈ। ਪਿਛਲੇ ਇੱਕ ਮਹੀਨੇ ਦੇ ਅੰਦਰ ਪੈਂਹਠ ਹਜ਼ਾਰ, ਐਗਜ਼ੈਕਟ ਫਿਗਰ ਹੈ ਚੌਂਹਠ ਹਜ਼ਾਰ ਕੁਛ, ਚੌਂਹਠ ਹਜ਼ਾਰ ਕਾਰਡ ਇੱਕ ਮਹੀਨੇ ਦੇ ਅੰਦਰ ਬਣੇ ਸਾਹਿਬ, ਜਿਹੜੇ ਲੋਕ ਇਸ ਸਕੀਮ ਤੋਂ ਵਾਂਝੇ ਸੀਗੇ। ਮੇਰੇ ਵਰਕਰ ਸਾਥੀ ਜਿਹੜੇ ਸੀਗੇ ਐਵੇਂ ਝੱਕ ਜੀ ਮੰਨੀ ਜਾਂਦੇ ਸੀ, ਪਿੰਡ 'ਚ ਜਾਵਾਂਗੇ ਲੋਕ ਸਵਾਲ ਕਰਨਗੇ, ਕਿਸਾਨ ਸਾਥੀ ਪੁੱਛਣਗੇ ਵੀ ਤੁਸੀਂ ਕਿਸਾਨਾਂ ਵਾਸਤੇ ਕੀ ਕੀਤਾ। ਮੈਂ ਦੱਸਦਾ ਸਾਹਿਬ, ਲੋਕ ਸਵਾਲ ਕਰ ਲੈਂਦੇ ਆ, ਜਾਖੜ ਤੂੰ ਕਿੱਧਰ ਬੋਲੀ ਜਾਂਦਾ, ਕਿਸਾਨਾਂ ਦਾ ਤਾਂ ਹੱਕ 'ਚ ਖੜਾ ਸੀ ਪਹਿਲਾਂ ਉਧਰ ਜਦੋਂ ਸੀਗਾ, ਜਦੋਂ ਉਹਨਾਂ ਨੂੰ ਭੀੜ ਪਈ ਉਦੋਂ ਤੂੰ ਸਾਡੇ ਨਾਲ ਖੜਾ ਸੀ, ਅੱਜ ਕਿੱਧਰ ਖੜਾ? ਮੈਂ ਦੱਸਦਾ ਸਾਹਿਬ ਕਿੱਧਰ ਖੜੇ। ਆਹੀ ਗੱਲ ਹੁਣੇ ਸੰਦੀਪ ਕਰਕੇ ਹਟੇ ਆ। ਅੱਜ ਕਿਸਾਨ ਦੇ ਉੱਤੇ ਅੱਖ ਹੈ। ਉਹ ਕਹਿੰਦੇ ਕੋਈ ਜੱਟ ਗਿਆ ਮੇਲੇ 'ਚ ਤੇ ਮੇਲੇ 'ਚ ਭੀੜ ਭਾੜ 'ਚ ਉਹਨੇ ਪੂਰੀ ਰੱਖੀ ਸੀ ਕੰਬਲੀ ਜੀ, ਉਹ ਕਿਤੇ ਕਿਤੇ ਖਿੱਚ ਲਈ, ਪਤਾ ਨਹੀਂ ਲੱਗਿਆ। ਤੇ ਜਦੋਂ ਸ਼ਾਮ ਨੂੰ ਮੁੜ ਕੇ ਘਰੇ ਆਇਆ ਤੇ ਘਰ ਵਾਲੇ ਪੁੱਛਿਆ ਮੇਲਾ ਕਿਵੇਂ ਸੀਗਾ? ਕਹਿੰਦਾ ਕਾਹਦਾ ਮੇਲਾ ਸੀ, ਮੇਰੇ ਵਾਲੀ ਪੂਰੀ ਤੇ ਇਕੱਠ ਸੀਗਾ। ਆ ਸਭ ਸਾਰੇ ਦਾ ਸਾਰਾ ਇਕੱਠ, ਚਾਹੇ ਤੁਹਾਡੇ ਮਨੀਸ਼ ਸਿਸੋਦੀਆ ਦਾ, ਚਾਹੇ ਉਹ ਕੀ ਨਾਮ ਸਤਪਾਲ ਜੈਨ ਹੈ, ਕਿਹੜਾ ਕੀ ਨਾ ਕੀ ਨਾ ਉਹਦਾ ਸਤਿੰਦਰ ਜੈਨ ਜੀ, ਉਹ ਸਤਿੰਦਰ ਜੈਨ ਹੈ, ਚਾਹੇ ਕੇਜਰੀਵਾਲ ਸਾਹਿਬ ਹੈ, ਸਾਰਿਆਂ ਦੀ ਅੱਖ ਜਿਹੜੀ ਹੈ ਆ ਪੈਂਹਠ ਹਜ਼ਾਰ ਏਕੜ ਜ਼ਮੀਨ ਤੁਹਾਡੀ ਖੋਹਣ ਲੱਗੇ ਸੀ ਸਾਹਿਬ, ਸਾਰਿਆਂ ਦੀ ਅੱਖ ਕਿਸਾਨ ਤੇ ਹੈ। ਰੱਬ ਮਾਰਦਾ ਮੀਂਹ ਆਇਆ ਪਿਆ, ਸਾਡੇ ਵਾਲਾ ਦਲਵੀਰ ਖੜੇ ਵਾਲੇ ਸਾਥੀ ਖੜੇ ਆ, ਆ ਸਾਰਾ ਰੋੜਤਾ, ਇਹਨਾਂ ਨੂੰ ਰੋੜਤਾ, ਸਾਡੇ ਵਾਲੇ ਬਾਗ ਰੋੜੇ ਪਏ ਆ, ਤਾਂ ਫਾਜ਼ਿਲਕਾ ਡੁੱਬਾ ਪਿਆ ਡੁੱਬੇ। ਕਿਉਂ ਜਿਆਣੀ ਸਾਹਿਬ? ਦੀਵਾਨ ਕਿਹੜਾ ਸਾਰੇ ਮੈਂ ਇਕੱਲੇ ਇੱਕ ਇੱਕ ਦਾ ਨਾਮ ਨਹੀਂ, ਸਾਰੇ ਪਿੰਡਾਂ ਨੂੰ ਰੋੜਤਾ। ਜਦੋਂ ਰੱਬ ਵੀ ਮਾਰ ਕਰਦਾ ਹੈ, ਕਿਸਾਨ ਤੇ ਕਰਦਾ ਹੈ, ਕੀੜੀ ਵੀ ਦਾਣਾ ਚੱਕ ਕੇ ਲੈ ਕੇ ਜਾਂਦੀ, ਕਿਸਾਨ ਦਾ ਚੱਕ ਕੇ ਲੈ ਕੇ ਜਾਂਦੀ ਹੈ।
ਉਹ ਮਾਲ ਖਾ ਗਏ ਸਾਹਿਬ। ਡਰੇਨਾਂ ਸਾਹਿਬ, ਪੈਸੇ ਜਿਹੜੇ ਡਰੇਨਾਂ ਵਾਸਤੇ ਐਸੀ ਉਹ ਪੀ ਗਏ ਮੇਰੇ ਸ਼੍ਰੀਮਾਨ ਸਾਥੀ ਜਿਹੜੇ ਬੈਠੇ ਹੈ। ਇਸ ਕਰਕੇ ਅਗਰ ਕੋਈ ਕਿਸਾਨ ਦੇ ਨਾਲ ਖੜਾ ਹੈ, ਹੁਣ ਜਦੋਂ ਅਮਰੀਕਾ ਨੇ ਆ ਬਣਾਇਆ ਟੈਰਿਫ, ਸਾਡਾ ਅਮਰੀਕਾ ਨਾਲ ਕੀ ਰੌਲਾ ਸੀਗਾ ਸਾਹਿਬ? ਸਾਡੀ ਕਿਹੜੀ ਵੱਟ ਸਾਂਝੀ ਉਹਦੇ ਨਾਲ? ਸਾਡੀ ਕਿਹੜਾ ਵੱਟ ਸੀ ਦਾ ਰੌਲਾ ਉਹਦੇ ਨਾਲ, ਅਮਰੀਕਾ ਡੋਨਲਡ ਟਰੰਪ ਨਾਲ? ਉਹਦਾ ਰੌਲਾ ਵੀ ਸਾਡੇ ਜਿਹੜੇ ਉੱਥੇ ਅਮਰੀਕਾ ਦੇ ਕਿਸਾਨ ਹੈ, ਉਹਨਾਂ ਦੀ ਫਸਲ ਵਿਕਦੀ ਨਹੀਂ ਦੀ, ਉਹਨਾਂ ਦਾ ਅਨਾਜ ਉਹ ਇੱਥੇ ਹਿੰਦੁਸਤਾਨ 'ਚ ਭੇਜੋ। ਜੇ ਉਹਨਾਂ ਦਾ ਅਨਾਜ, ਉਹਨਾਂ ਦੀ ਸਬਜ਼ੀਆਂ, ਉਹਨਾਂ ਦਾ ਫਲ, ਉਹਨਾਂ ਦਾ ਦੁੱਧ, ਘਿਓ ਇੱਥੇ ਆਉਣ ਲੱਗਿਆ, ਸਾਰੇ ਰੁੜ ਜਾਣਗੇ। ਅੱਜ ਤੱਕ ਤਾਂ ਸਿਰਫ ਸੇਮ ਨਾਲੇ ਦੀ ਸੱਟ ਹੈ, ਜਦੋਂ ਅਮਰੀਕਾ ਵਾਲੇ ਨਾਲੇ ਦੀ ਸੱਟ ਵੱਜੀ ਨਾ, ਕੋਈ ਨਹੀਂ ਰਹਿਣਾ, ਸਭ ਸਾਰੇ ਨੂੰ ਰੋਲ ਦੇਣਗੇ। ਤੇ ਕੀ ਨੇ ਇੱਕ ਡਾਈ ਅਮਰੀਕਾ ਦੇ ਥਾਣੇਦਾਰ, ਦੇਸ਼ ਦਾ ਥਾਣੇਦਾਰ, ਉਹ ਦੁਨੀਆ ਦਾ ਥਾਣੇਦਾਰ ਬਣਿਆ ਬੈਠਾ ਹੈ ਡੋਨਲਡ ਟਰੰਪ, ਉਹਦੇ ਸਾਹਮਣੇ ਕਿਸੇ ਨੇ ਹਿੱਕ ਡਾਈ ਤੇ ਨਰਿੰਦਰ ਮੋਦੀ ਨੇ, ਬੀਜੇਪੀ ਸਰਕਾਰ ਨੇ ਡਾਈ। ਉਹਨਾਂ ਨੇ ਉਹਨਾਂ ਨੇ ਨਰਿੰਦਰ ਮੋਦੀ ਜੀ, ਪ੍ਰਧਾਨ ਮੰਤਰੀ ਸਾਹਿਬ ਨੇ ਆਏ ਕਿਹਾ, ਮੇਰਾ ਜੋ ਨੁਕਸਾਨ ਹੋਣਾ ਹੋ ਜੇ, ਮੈਂ ਹਿੰਦੁਸਤਾਨ ਤੇ ਪੰਜਾਬ ਦੇ ਕਿਸਾਨ ਦਾ ਨੁਕਸਾਨ ਨਹੀਂ ਹੋਣ ਦੇਣਾ। ਤੇ ਅੱਜ ਤਾਈਂ ਅੱਜ ਤਾਈਂ ਕਿਸੇ ਨੇ, ਇੱਕ ਬੰਦੇ ਨੇ ਹਾਅ ਦਾ ਨਾਰਾ ਨਹੀਂ ਹੱਥ ਖੜਾ ਖੜਾ ਕੀਤਾ ਵੀ ਇਹ ਕਿਸਾਨਾਂ ਦੇ ਹੱਕ 'ਚ ਗੱਲ ਕੀਤੀ ਹੈ। ਸਾਡੇ ਚਾਹੇ ਬੀਜੇਪੀ ਨਾਲ ਸੌ ਰਾਜਨੀਤਿਕ ਵਿਰੋਧ ਹੋਣ, ਪਰ ਕਿਸਾਨ ਦੇ ਵਾਸਤੇ ਤਾਂ ਅਸੀਂ ਸਾਰੇ ਇਕੱਠੇ ਖੜੇ। ਕਿਉਂ ਨਹੀਂ ਬੋਲਦੇ ਸਾਹਿਬ? ਬਿਨਾਂ ਬੁਲਾਇਆ ਬੋਲਦਾ ਕਿਉਂ ਨਹੀਂ? ਕੀ ਮਿੱਟੀ ਦਾ ਮਾਧੋ ਬਣੇ ਬੈਠੇ ਹੋ? ਮੈਂ ਕਿਸਾਨ ਸਾਥੀਆਂ ਨੂੰ ਪੁੱਛਣਾ ਚਾਹਨਾ, ਕਿਸਾਨੋ, ਜੇ ਕਿਤੇ ਆ ਕਈ ਵਾਰੀ ਪਹਿਲਾਂ ਰੌਲਾ ਪੈਂਦਾ ਸੀ ਵੀ ਬਾਰਡਰ ਖੋਲ ਲਓ, ਬਾਰਡਰ ਖੋਲ ਲਓ, ਜੇ ਪਾਕਿਸਤਾਨ ਵਾਲਾ ਕੀਨੂ ਆ ਗਿਆ ਤਾਂ ਕੀਨੂ ਰੁੜ ਜਾਣਗੇ। ਕਿਸੇ ਨੇ ਨਹੀਂ ਲੈਣੇ ਉਹਨਾਂ ਦੇ ਕੀਨੂ ਚ ਜੂਸ ਆਪਣੇ ਨਾਲੋਂ ਜ਼ਿਆਦਾ ਹੈ, ਮਿੱਠਾ ਵੀ ਹੈ, ਨਾਲ ਹੀ ਰੋੜ ਦੇਣਗੇ। ਜੇ ਉਧਰੋਂ ਸਮਾਨ ਇੱਧਰ ਆਉਣ ਲੱਗਿਆ, ਫਿਰ ਚੀਕਾਂ ਵੱਜ ਜਾਣ ਲੱਗੀਆਂ। ਉਹ ਤਾਂ ਅਮਰੀਕਾ ਤੋਂ ਜਦੋਂ ਆ ਗਿਆ ਤਾਂ ਜਮਾ ਰੋਲ ਦਿਓਗੇ ਸਾਹਿਬ। ਪਰ ਕਿਸੇ ਨੇ ਨਾ ਅੱਖ ਖੋਲੀ, ਨਾ ਕੋਈ ਬੋਲਦਾ। W T O W T O ਕਰੀ ਜਾਂਦੇ ਸੀਗੇ। ਉਹ W T O ਪਾੜੀ ਕਿਹਨੇ? ਜਿਸ W T O ਦਾ ਕਰੀ ਜਾਂਦੇ ਸੀ ਵੀ ਹਿੰਦੁਸਤਾਨ ਨੇ ਸਾਈਨ ਕਰਕੇ ਉਹ ਪਾੜੀ ਪਈ W T O। ਜਿਹੜੇ ਪਾੜਨ ਵਾਲੇ ਉਹ ਹਿੰਦੁਸਤਾਨ ਕਿਹੜੀ ਕੌੜੀ, ਅਮਰੀਕਾ ਨੇ ਸਾਰਾ ਕੁਝ ਚਿੱਤੜੇ ਚਿੱਤੜੇ ਕਰਕੇ ਸਿੱਟਤਾ ਤੇ ਕੌੜੀ ਅੱਖ ਪੰਜਾਬ ਦੇ ਕਿਸਾਨ ਤੇ ਹੈ, ਹਿੰਦੁਸਤਾਨ ਦੇ ਕਿਸਾਨ ਤੇ ਹੈ। ਮੈਂ ਗੱਲ ਕਰਾਂ ਹੁਣ ਇੱਥੇ ਦੀ, ਅਮਰੀਕਾ ਦਾ ਜਾਏ ਮੁੜ ਕੇ ਘਰੇ ਆਈਏ।